ਇਹ ਮੈਂ ਕਿੱਥੇ ਜਾਣਾ ਸੀ?
ਪਿੱਛੇ ਆ, ਪਿੱਛੇ ਆ ਵਾ।
ਕਿੱਥੇ ਜਾਣਾ ਸੀ, ਮੈਨੂੰ ਇਹ ਦੱਸੋ ਪਹਿਲਾਂ।
ਦੀ ਆ ਜੇ।
ਆ ਜੇ।
ਬਾਜੀ, ਮੀਡੀਆ ਸਾਡੇ ਐਮਸੀ ਜਿੰਮੀ ਬਰਾੜ ਨੂੰ ਬੁਲਾ ਕੇ ਆਏ ਅੰਦਰ, ਅਸੀਂ ਅੰਦਰ ਬਾਹਰ ਕੇ ਕਹਿਣਾ ਜੋ
ਅਸੀਂ ਜਿੰਮੀ ਨੂੰ ਬੁਲਾਉਣ ਨਹੀਂ ਜਾਣਾ।
ਨਹੀਂ ਨਹੀਂ, ਮੀਡੀਆ ਆਏ।
ਬਾਜੀ, ਐਮਸੀ ਨੂੰ ਬੁਲਾ ਕੇ ਜਿੱਦਾਂ ਮਰਜ਼ੀ ਤਲਾਸ਼ੀ ਕਰ ਸਕਦੇ ਆ।
ਵੇਖੋ ਜੀ, ਹੁਣ ਐਮਸੀ ਲੱਭਣ ਥੋੜਾ ਜਾਣਾ।
ਮੇਰੇ ਬੰਦੇ ਨੂੰ ਲੈ ਕੇ ਚੱਲਾ ਸੀ ਸੱਤਾ, ਤੇ ਮੈਂ ਕਿੱਥੇ ਜਾਣਾ ਸੀ, ਮੈਨੂੰ ਇਹ ਦੱਸੋ, ਮੈਂ ਬੱਚੇ ਕਿੱਦਾਂ ਪਾਲਣੇ?
ਕੈਸੋ ਆਪਰੇਸ਼ਨ ਜਿਹੜੇ ਆ ਅ, ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਚੱਲ ਰਹੇ ਆ। ਇਹਦੇ ਵਿੱਚ ਜਦੋਂ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਟੀਮ ਅ, ਅਵਾਂਖਾ ਪਿੰਡ, ਜਿਹੜਾ ਹੌਟਸਪੌਟ ਹੈ, ਕਾਫੀ ਅ, ਨਸ਼ਿਆਂ ਦੇ ਵਿੱਚ ਮਸ਼ਹੂਰ ਹੈ, ਉਹਦੇ ਸਬੰਧ ਦੇ ਵਿੱਚ ਅ, ਗਏ ਸੀ। ਜਦੋਂ ਅ, ਵਾਂਖਾ ਪਿੰਡ 'ਚ ਪਹੁੰਚੇ ਤੇ ਮੁਖਬਰ ਖਾਸ ਨੇ ਇਹਨਾਂ ਨੂੰ ਦੱਸਿਆ ਵੀ ਜਿਹੜਾ ਅ, ਯੋਧਾ ਵਾ, ਅ, ਯੋ- ਯੋਧ ਲਾਲ ਜੀ, ਇਹਦੇ ਵਿਰੁੱਧ ਪਹਿਲੇ ਵੀ ਚਾਰ ਪੰਜ ਜਿਹੜੇ ਮੁਕੱਦਮੇ ਆ ਨਸ਼ਿਆਂ ਦੇ ਦਰਜ ਆ ਤੇ ਇਹ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਵੇਚ ਰਿਹਾ ਵਾ। ਪੁਲਿਸ ਪਾਰਟੀ ਜਦੋਂ C I A incharge sub inspector Ajwinder ਦੀ ਅਗਵਾਈ ਹੇਠ ਇਹਨਾਂ ਦੇ ਘਰ ਦਾ ਜਾ ਕੇ ਇਹਨਾਂ ਨੇ ਸ- ਸਵੇਰੇ ਸੁੱਤੇ ਬੂਹਾ ਖੜਕਾਇਆ ਵਾ ਤੇ ਇਹਨਾਂ ਨੇ ਦੇਖਿਆ ਵੀ ਇਹ ਪੁਲਿਸ ਆ ਗਈ ਆ ਔਰ ਇਹਨਾਂ ਨੇ ਅ, ਛੱਤ ਉੱਤੇ ਚੜ੍ਹ ਕੇ ਉੱਤੇ ਪਏ ਜਿਹੜੇ ਪੱਥਰ ਸੀ, ਜਾਨ ਤੋਂ ਮਾਰਨ ਦੀ ਨੀਅਤ ਨਾਲ ਪੁਲਿਸ ਦੇ ਉੱਤੇ ਇਹਨਾਂ ਨੇ ਵੱਟੇ ਮਾਰਨੇ ਸ਼ੁਰੂ ਕਰਤੇ, ਜਿਹਦੇ ਵਿੱਚ ਪੁਲਿਸ ਪਾਰਟੀ ਦੇ ਚਾਰ ਜਿਹੜੇ ਏਐਸਆਈ ਸੀ ਇਹ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚ A S I Rupinder Singh special branch, A S I Satnam Singh C I A branch, A S I Davinder special branch, A S I Gursharan Singh, ਇਹਨਾਂ ਦੇ ਸੱਟਾਂ ਲੱਗੀਆਂ। ਔਰ ਜਦੋਂ ਅ, ਇਹਨਾਂ ਨੇ ਉੱਤੋਂ ਵੱਟੇ ਮਾਰਨੇ ਸ਼ੁਰੂ ਕੀਤੇ ਆ, ਇਹ ਇਹਨਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਿਹੜੀ ਆ ਉਹ ਜਾਨ ਬਚਾਈ ਆ ਤੇ ਮੁੜ ਕੇ ਜਿਹੜਾ ਅ, ਜੋ ਜੋਧ ਜੋਧ ਅ, ਅ, ਜੋਧਰਾਜ ਤੇ ਇਹਦੀ ਪਤਨੀ ਵੰਦਨਾ ਵਾ, ਇਹਨਾਂ ਨਾਲ ਤਿੰਨ ਚਾਰ ਹੋਰ ਅਣਪਛਾਤੇ ਵਿਅਕਤੀ ਸੀ ਜਿਹੜੇ ਜਿਹੜਾ ਨਸ਼ਾ ਹੀ ਅਵਾਂਖੇ ਦੇ ਵਿੱਚ ਸਪਲਾਈ ਵੀ ਕਰਦੇ ਸੀ ਔਰ ਵੇਚਦੇ ਵੀ ਸੀ। ਇਹਨਾਂ ਨੇ, ਯੁੱਧ ਨੇ ਤੇ ਇਹਦੀ ਪਤਨੀ ਨੇ ਪਹਿਲੇ ਪੁਲਿਸ ਪਾਰਟੀ ਦੀ ਅਮ, ਆਪਣੇ ਕ- ਸਕੂਟਰੀ ਨੂੰ ਇਹਨਾਂ ਨੇ ਅੱਗ ਲਾਈ, ਫਿਰ ਇਹਨਾਂ ਨੇ ਆਪਣੇ ਈ ਰਿਕਸ਼ਾ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਪੁਲਿਸ ਪਾਰਟੀ ਏਐਸਆਈ ਰੁਪਿੰਦਰ ਸਿੰਘ ਦੀ ਗੱਡੀ ਆਈ ਟੈਨ ਉੱਥੇ ਖੜੀ ਸੀ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਉੱਥੋਂ ਗੱਡੀ ਕੱਢ ਕੇ ਤੇ ਖੜੀ, ਜਿਹਦਾ ਕਾਫੀ ਨੁਕਸਾਨ ਹੋਇਆ। ਇਹਨਾਂ ਨੇ ਪੱਥਰਬਾਜੀ ਦੇ ਵਿੱਚ ਉਹਦਾ ਸ਼ੀਸ਼ੇ ਟੁੱਟੇ ਔਰ ਕਾਫੀ ਜਿਹੜਾ ਗੱਡੀ ਗੱਡੀ ਦਾ ਨੁਕਸਾਨ ਹੋਇਆ। ਤੇ ਬਾਅਦ ਦੇ ਵਿੱਚ ਇਹਨੇ ਜਦੋਂ ਪੁਲਿਸ ਪਾਰਟੀ ਅ, ਇਹਨਾਂ ਨੂੰ ਫੜਨ ਵਾਸਤੇ ਦੁਬਾਰਾ ਉੱਥੇ ਇਕੱਠੀ ਹੋਈ ਆ ਤੇ ਇਹਨੇ ਯੋਧ ਯੁੱਧ ਲਾਲ ਦੇ ਜਿਹੜੇ ਅਣਪਛਾਤੇ ਵਿਅਕਤੀ ਉਹ ਤੇ ਉੱਥੋਂ ਭੱਜ ਗਏ। ਇਹ ਸਿਲੰਡਰ ਲੈ ਕੇ ਆਪਣਾ ਉਹਦੇ ਉੱਤੇ ਰੈਗੂਲਰ ਲਾ ਕੇ ਤੇ ਇਹਨੇ ਲਾਈਟਰ ਹੱਥ ਦੇ ਵਿੱਚ ਫੜਿਆ ਸੀ ਔਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਧਮਕੀਆਂ ਦੇ ਰਿਹਾ ਸੀ ਬਾਰ-ਬਾਰ ਵੀ ਕਦੀ ਕਿਸੇ ਅਫਸਰ ਨੂੰ ਬੁਲਾ ਲਓ, ਕਦੀ ਕਿਸੇ ਅਫਸਰ ਨੂੰ ਬੁਲਾ ਲਓ। ਉੱਥੇ ਸ਼ਾਇਦ ਸਾਰੇ ਤੁਸੀਂ ਪੱਤਰਕਾਰ ਭਰਾ ਵੀ ਪਹੁੰਚੇ ਸੀ। ਬੜੇ ਮੁਸ਼ੱਕਤ ਦੇ ਅ, ਕਰਕੇ ਇਹਨਾਂ ਦੋਨਾਂ ਨੂੰ ਜਿਹੜਾ ਅ, ਗ੍ਰਿਫਤਾਰ ਕੀਤਾ ਵਾ, ਵੰਦਨਾ ਨੂੰ ਤੇ ਜਿਹੜਾ ਯੁੱਧ ਲਾਲ ਆ ਇਹਨੂੰ, ਯੋਧੇ ਨੂੰ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਪੈਂਤੀ, ਸਰਕਾਰੀ ਡਿਊਟੀ 'ਚ ਵਿਘਨ ਪਾਣਾ ਔਰ ਗੱਡੀਆਂ ਨੂੰ, ਘਰ ਨੂੰ ਅੱਗ ਲਾਣਾ ਔਰ ਆਪਣੇ ਆਪ ਨੂੰ ਇਹਨੇ ਕਾਫੀ ਬਲੇਡ ਨਾਲ ਉਹਦੇ ਜ਼ਖਮਾਂ ਆਪਣੇ ਸਰੀਰ ਤੇ ਕੀਤੇ। ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹਨਾਂ ਦੀ ਅਰੈਸਟ ਮੁਕੱਦਮਾ ਨੰਬਰ ਪੈਂਤੀ ਦੇ ਵਿੱਚ ਕਰਕੇ ਔਰ ਇਹਨੂੰ ਆਪਾਂ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਚਿੱਟਾ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ। ਇਹਦੇ।